ਹਾਂਜੀ, ਆਪਣੀ ਵੀਡੀਓ ਦੇਖਦੇ ਵੀਰਾਂ ਭਰਾਵਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਈ ਜੀ ਅੱਜ ਚੱਲੇ ਆ ਤੇ ਸਾਈਕਲ ਜਿਹੜੇ ਕੋਰੀਅਰ ਕਰਨੇ ਆ, ਤੇ ਅੱਜ ਪਹਿਲਾਂ ਪਹੁੰਚਾ ਦਈਏ ਟ੍ਰੇਨ ਦੇ ਵਿੱਚ ਤੇ ਪੰਜਾਬ 'ਚ ਪਹੁੰਚ ਜੂਗੇ। ਤੇ ਵੀਰ ਆ ਚੱਲਾ ਤੇ ਨਾਲ ਹੀ ਉਹਨਾਂ ਦੇ ਨਾਲ ਸਾਈਕਲ ਪਹੁੰਚਾ ਦਿੰਦੇ ਆ ਤੇ ਆਪਣਾ ਥੋੜਾ ਸੌਖਾ ਹੋ ਜਾਊਗਾ, ਕਿਉਂਕਿ ਫਿਰ ਆਪਾਂ ਰਾਸਤੇ 'ਚ ਵੀ ਰੁਕਣਾ, ਗੁਰਦੁਆਰਾ ਸਾਹਿਬ ਦੇਖਣਾ ਹੈ ਤੇ ਜਦੋਂ ਟ੍ਰੇਨ 'ਚ ਜਾਣਾ ਆਪਾਂ। ਤੇ ਹੁਣ ਚੱਲੇ ਆ ਤੇ ਸਾਈਕਲ ਕੋਰੀਅਰ ਕਰ ਦੂਗੇ ਤੇ ਵੀਰ ਚੱਲਾ ਆ ਤੇ ਵੀਰ ਨੂੰ ਵੀ ਟ੍ਰੇਨ 'ਚ ਨਾਲ ਛੱਡ ਆਈਏ ਸਟੇਸ਼ਨ। ਚਲੋ ਭਾਈ, ਉਹ ਭਾਈ ਐਕਸਟਰਾ ਸਮਾਨ ਲਾਤਾ ਤੇ ਨਾਲ ਹੀ ਬੰਨਤਾ ਆਪਾਂ, ਨਿਸ਼ਾਨ ਸਾਹਿਬ ਲਾਤਾ। ਚਲੋ ਬਾਈ ਜੀ ਚਲੀਏ, ਛੱਡ ਕੇ ਆਈਏ ਇਹਨਾਂ ਨੂੰ, ਇਹ ਵੀ ਕਰੂਗੇ ਹੁਣ ਟ੍ਰੇਨ 'ਚ ਸਫ਼ਰ। ਆਖਰੀ ਰਾਈਡ ਅੱਜ ਸਾਈਕਲ ਦੀ, ਤੇ ਸਾਈਕਲ ਪਹੁੰਚ ਜਾਣੇ ਆ ਸਟੇਸ਼ਨ ਹੁਣ, ਸਿੱਧੇ ਸਟੇਸ਼ਨ ਵਾੜ ਕੇ ਤੇ ਇੱਥੋਂ ਦੀ ਕੋਰੀਅਰ ਕਰ ਦਿੰਦੇ ਆ ਪੰਜਾਬ ਵੱਲ ਨੂੰ। ਤੇ ਬਾਈ ਨੇ ਕਿਹਾ ਸੀ ਤੁਸੀਂ ਅੱਠ ਵਜੇ ਪਹੁੰਚ ਜਿਓ ਤੇ ਫਿਰ ਉਹ ਡੱਬਿਆਂ 'ਚ ਪੈਕ ਹੋ ਜਾਣੇ ਆ। ਮੈਂ ਕਿਹਾ ਠੀਕ ਆ ਜੀ, ਤੇ ਚੱਲੀ ਜਾਂਦੇ ਹੁਣ। ਆਹ ਸਾਹਮਣੇ ਆ ਗਿਆ ਜੀ ਸਟੇਸ਼ਨ। ਟ੍ਰੇਨ 'ਚ ਜਾ ਕੇ ਗੁਰਦੁਆਰਾ ਦੇਖਣਾ ਗਵਾਲੀਅਰ ਦਾ ਕਿਲ੍ਹਾ, ਤੇ ਮੈਂ ਕਿਹਾ ਜੀ ਚਲੋ ਸਾਈਕਲ ਕੋਰੀਅਰ ਕਰ ਦਿੰਦੇ ਆ ਤੇ ਬਾਅਦ 'ਚ ਸੌਖਾ ਹੋਊਗਾ, ਸਾਈਕਲ ਨਾਲ ਰੱਖਣਾ ਨਹੀਂ ਪੈਣਾ। ਹਾਥੀ ਚੌਂਕ, ਹਜੂਰ ਸਾਹਿਬ ਰੇਲਵੇ ਸਟੇਸ਼ਨ। ਤੇ ਹੁਣ ਆਖਰੀ ਰਾਈਡ ਹੋ ਗਈ ਆਪਣੀ ਸਾਈਕਲ ਦੀ। ਇੱਥੋਂ ਦੀ ਹੁਣ ਸਾਈਕਲ ਨਾਲ ਕਰਾਂਗੇ ਬਾਏ ਬਾਏ। ਇੱਥੋਂ ਦੀ ਵਾਪਸ ਜਾਵਾਂਗੇ ਪੰਜਾਬ ਵੱਲ ਨੂੰ ਅਸੀਂ ਵੀ ਟ੍ਰੇਨ 'ਚ, ਤੇ ਰਾਸਤੇ 'ਚ ਰੁਕਾਂਗੇ, ਗੁਰਦੁਆਰਾ ਸਾਹਿਬ ਦੇਖਾਂਗੇ ਗਵਾਲੀਅਰ ਦਾ ਕਿਲ੍ਹਾ, ਉਹ ਦੇਖ ਕੇ ਫਿਰ ਜਾਵਾਂਗੇ ਰਾਸਤੇ। ਉਹ ਬਾਈ ਮਿੱਤਰੋ ਹੋ ਗਈ ਪੈਕਿੰਗ। ਪੈਕਿੰਗ ਹੀ ਇਕੱਲੀ ਸੀਟ ਤੇ ਕਰਨੀ ਸੀਗੀ ਕਵਰ, ਤੇ ਇੱਥੇ ਬਾਈ ਨੇ ਨਾਂ ਲਿਖਣਾ, ਠੀਕ ਆ, ਤੇ ਬਸ ਨਾਲ ਹੀ ਚਾੜ ਦੇਣਾ ਟ੍ਰੇਨ ਦੇ ਉੱਤੇ ਉੱਤੇ। ਬਾਕੀ ਦਾ ਕੰਮ ਲੋਟ ਆ ਹੋ ਗਿਆ ਬਾਈ।
ਲਓ ਜੀ ਬਾਬਾ ਜੀ, ਆਪਣੀ ਹੋ ਗਈ ਪੈਕਿੰਗ।
ਤੇ ਇਹਨਾਂ ਨੇ ਭਾਈ ਨੇ ਜਾਣਾ ਤੇ ਆਪਣਾ ਵੀ ਸਾਈਕਲ ਨਾਲ ਹੀ ਭੇਜ ਦੇਣੇ ਤੇ ਟ੍ਰੇਨ 'ਚ ਜਾਵਾਂਗੇ ਤੇ ਗਵਾਲੀਅਰ ਦਾ ਕਿਲ੍ਹਾ ਦੇਖਾਂਗੇ, ਦਰਸ਼ਨ ਮੇਲੇ ਕਰਾਂਗੇ ਤੇ ਤੁਹਾਨੂੰ ਵੀ ਰੂਬਰੂ ਕਰਾਵਾਂਗੇ। ਲਓ ਬਾਈ ਪਹੁੰਚ ਗਏ ਆ ਸਟੇਸ਼ਨ ਪਾਰਸਲ ਆਫਿਸ ਨੰਦੇੜ, ਤੇ ਹੁਣ ਇੱਥੇ ਦੀ ਸਾਈਕਲ ਕਰਾਂਗੇ ਕੋਰੀਅਰ। ਤੇ ਬਾਈ ਜੀ ਸਾਈਕਲ ਦਾ ਕਵਰ ਕਰਤੇ ਆ, ਹੁਣ ਸੀਟਾਂ ਇਹਨਾਂ ਨੇ ਉਹ ਕਰਨੀਆਂ ਤੇ ਨਾਂ ਲਿਖਣਾ, ਤੇ ਹੁਣ ਥੋੜੀ ਟੈਨਸ਼ਨ ਫਰੀ ਹੋਊਗੀ। ਰਸਤੇ 'ਚ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਨੇ ਆ ਟ੍ਰੇਨ ਦੇ ਵਿੱਚ, ਤੇ ਹੁਣ ਇੱਥੋਂ ਦੀ ਸਾਈਕਲ ਭੇਜ ਦੇਣੇ ਆ ਆਪਾਂ, ਤੇ ਬਸ ਇੱਥੇ ਖੜਾ ਲੈਣੇ ਆ ਤੇ ਇਹਨਾਂ ਨੇ ਸਟੇਸ਼ਨ ਪੰਜਾਬ ਨੂੰ ਲੈ ਜਾਣੇ ਆ।
ਜੀ ਸਰ।
ਲੋ ਬਾਈ ਜੀ ਆ ਗਏ ਹੁਣ ਪਾਰਸਲ ਆਫਿਸ। ਹੁਣ ਇੱਥੋਂ ਦੀ ਸਾਈਕਲ ਕਰ ਦਾਂਗੇ ਕੋਰੀਅਰ ਪੰਜਾਬ ਵੱਲ ਨੂੰ, ਤੇ ਸਫ਼ਰ ਆਪਣਾ ਇੱਥੇ ਤੱਕ ਸੀ ਸਾਈਕਲ ਦਾ, ਤੇ ਹੁਣ ਇੱਥੋਂ ਦੀ ਟ੍ਰੇਨ 'ਚ ਜਾਵਾਂਗੇ ਵਾਪਸ ਪੰਜਾਬ ਵੱਲ ਨੂੰ। ਤੇ ਹੁਣ ਇੱਥੇ ਜਿੰਨੇ ਵੀ ਗੁਰਦੁਆਰੇ ਆ ਸਾਰਿਆਂ ਦੇ ਦਰਸ਼ਨ ਮੇਲੇ ਕਰਾਂਗੇ, ਤੇ ਸਾਈਕਲ ਹੁਣ ਇੱਥੋਂ ਦੀ ਕੋਰੀਅਰ ਕਰ ਦੇਣੇ ਆ।
ਤੇ ਲੈਣਾ ਵਿਹਲੇ ਆ, ਮੈਂ ਜਾ ਕੇ ਪੁੱਛਣਾ।
तुम बनाने बनवानी है क्या?
हाँ, बनवाएंगे हम, चार पाँच छः दिन में बनवाएंगे, एक या दो को जाएंगे हम।
ਉਹ ਬਾਈ ਮਿੱਤਰੋ, ਨਿਕਲਿਆ ਹੀ ਪਰਚੀ ਆਪਣੀ, ਹੁਣ ਲਾਵਾਂਗੇ ਸਾਈਕਲ ਤੇ।
ਇਹ ਹੁਣ ਸਾਈਕਲ ਤੇ ਚਿਪਕ ਜਾਣੇ ਪੈਣੇ,
ਹਾਂ,
चिपका दे ना हमारे।
ਚਿਪਕਾ ਦੇਂਗੇ ਨਾ।
ਇਹ ਚੁਕਾਣੇ ਪੈਣੇ ਸਾਈਕਲ ਤੇ, ਤੇ ਆਪਣੇ ਪਹੁੰਚ ਜਾਣੇ ਸਾਈਕਲ ਪੰਜਾਬ ਨੂੰ। ਚੱਕੋ ਕੱਢੀ ਲਿਸਟ ਲਾਤੀ। ਨਿਸ਼ਾਨ ਸਿੰਘ, ਨਿਸ਼ਾਨ ਸਿੰਘ, ਇਹ ਤਾਂ ਨਿਸ਼ਾਨ ਸਿੰਘ ਦੀ ਲਿਸਟ ਹੀ ਨਿਕਲ ਗਈ ਸਾਰੀ।
ਇਹਨਾਂ ਦੇ ਨਾਲ ਜਾਣਾ ਸਾਰਾ ਕੁਝ, ਮੇਰਾ ਥੋੜਾ ਨਹੀਂ ਜਾਣਾ
ਅੱਛਾ, ਇਹਨਾਂ ਦੇ ਨਾਂ ਤੇ ਜਾਣਾ ਭਾਈ ਦੇ। ਮੈਂ ਕਿਹਾ ਤੁਹਾਡੇ ਨਾਂ ਨਹੀਂ ਆਏ ਓਏ। ਠੀਕ ਆ, ਠੀਕ ਆ।
ਮੇਰਾ ਥੋੜਾ ਨਾ, ਇੱਕ ਆਧਾਰ ਕਾਰਡ ਤੇ ਚੱਲਿਓ ਸਾਰਾ ਕੁਝ।
ਇੱਕ ਆਧਾਰ ਕਾਰਡ ਤੇ ਸਾਰੇ ਕੱਢਤੇ ਆਪਾਂ ਤੇ ਪਹੁੰਚ ਜਾਣਗੇ ਪੰਜਾਬ, ਤੇ ਵੀਰ ਆਪਣਾ ਲੈ ਜਾਣਗੇ ਉੱਥੋਂ ਦੀ ਘਰ ਵੱਲ ਨੂੰ। ਟੋਟਲ ਆਪਣਾ ਇੱਥੇ ਖਰਚਾ ਹੋਇਆ ਇੱਕ ਹਜ਼ਾਰ ਪੰਜਾਹ ਰੁਪਏ, ਇੱਕ ਹਜ਼ਾਰ ਅੱਸੀ ਰੁਪਏ ਮਤਲਬ ਠੀਕ ਆ। ਤੇ ਪਹਿਲਾਂ ਬਾਈ ਕਹਿੰਦਾ ਸੀਗਾ ਤੇਰਾਂ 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 ਸੌ ਰੁਪਏ ਲੱਗੂ, ਹੁਣ ਇੱਕ ਹਜ਼ਾਰ ਅੱਸੀ ਰੁਪਏ ਲੱਗੇ। ਡਨ ਆ। ਚਲੋ ਹੋਈ, ਹੁਣ ਇਹਨੂੰ ਸਾਈਕਲਾਂ ਤੇ ਲਾ ਕੇ ਤੇ ਫਿਰ ਛੱਡ ਜਾਣੇ ਤੇ ਵੀਰ ਨੂੰ ਛੱਡ ਕੇ ਟ੍ਰੇਨ 'ਚ ਫਿਰ ਚੱਲਾਂਗੇ ਵਾਪਸ ਆਪਾਂ ਕਮਰੇ 'ਚ। ਉਹ ਬਾਈ ਜੀ, ਟ੍ਰੇਨ ਵੀ ਆ ਗਈ, ਬਸ ਹੁਣ ਇੱਥੇ ਨਾਲ ਹੀ ਚੜ੍ਹ ਜਾਣੇ ਸਾਈਕਲ। ਇੱਥੇ ਆਪਣਾ ਸਫ਼ਰ ਇਹਨਾਂ ਦਾ ਇੱਥੇ ਤੱਕ ਸੀ, ਇੱਥੋਂ ਦੀ ਫਿਰ ਹੁਣ ਆਪਾਂ ਜਾਵਾਂਗੇ ਟ੍ਰੇਨ 'ਚ। ਚਲੋ ਸਾਡੇ ਬੈਠੇ ਟ੍ਰੇਨ ਦੀ ਵੇਟ ਕਰਦੇ, ਟ੍ਰੇਨ ਆਣੀ ਨੌ ਵਜੇ, ਸਾਢੇ ਨੌ ਵਜੇ ਤੁਰਨੀ ਆ ਤੇ ਸੰਗਤਾਂ ਆਈ ਜਾਂਦੀਆਂ ਤੇ ਜਾਈ ਜਾਂਦੀਆਂ। ਹੁਣ ਸਾਰੀਆਂ ਸੰਗਤਾਂ ਵਾਪਸ ਪੰਜਾਬ ਵੱਲ ਨੂੰ ਜਾਣ ਵਾਲੀਆਂ ਆ ਤੇ ਹਜੇ ਟ੍ਰੇਨ ਇੱਥੇ ਆ ਕੇ ਖੜਨੀ ਆ ਸੱਚਖੰਡ, ਸੱਚਖੰਡ ਵਾਲੀ, ਤੇ ਉੱਥੇ ਚੱਲਾਂਗੇ ਹਜੂਰ ਸਾਹਿਬ ਅੰਮ੍ਰਿਤਸਰ। ਠੀਕ ਆ ਬਾਈ ਜੀ, ਆ ਗਈ ਟ੍ਰੇਨ ਤੇ ਹੁਣ ਬਾਈ ਨੂੰ ਚਾੜੀਏ ਟ੍ਰੇਨ 'ਚ, ਤੇ ਸਾਈਕਲ ਵੀ ਇਹੀ ਟ੍ਰੇਨ 'ਚ ਜਾਊਗੇ ਤੇ ਫਿਰ ਫਿਰ ਜਾਂਦੇ ਹਾਂ ਆਪਾਂ ਵਾਪਸ ਆਪਣੇ ਕਮਰੇ ਵੱਲ, ਫਿਰ ਦਰਸ਼ਨ ਮੇਲੇ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਟ੍ਰੇਨ ਆ ਗਈ ਆ ਬਾਈ ਜੀ, ਸਵਾ ਨੌ ਵੱਜ ਗਿਆ ਸਵੇਰ ਦੇ। ਠੀਕ ਆ ਭਾਜੀ, ਓਕੇ, ਚੱਲ ਬਾਬੇ, ਮਿਲਦੇ ਭਾਜੀ ਫਿਰ ਪੰਜਾਬ 'ਚ।
ਇਹ ਨਹੀਂ ਮੈਂ ਦੇਖਣੀ, ਤੁਸੀਂ ਦੇਖੋ ਹੁਣ।
ਇਹ ਪਰਚੀ ਸਾਂਭ ਕੇ ਰੱਖੋ ਤੁਸੀਂ, ਦੂਜੀਆਂ ਤੁਹਾਡੇ ਕੋਲ ਸਾਈਕਲ ਦੀਆਂ ਤੁਹਾਡੇ ਕੋਲ ਹੀ ਆ ਨਾ?
ਸਾਈਕਲ ਦੀ ਪਰਚੀ
ਚਲੋ ਠੀਕ ਆ, ਓਕੇ ਓਕੇ।
ਠੀਕ ਹੈ। ਆ ਦੇ ਲਾ ਵੀਹ ਪੰਜ ਹਜ਼ਾਰ ਡੱਬਾ ਦਾ।
ਲੋ ਬਾਈ ਜੀ, ਬਾਈ ਨੂੰ ਬਿਠਾਤਾ ਟ੍ਰੇਨ ਦੇ ਵਿੱਚ ਤੇ ਸੀਟ ਵੀ ਮਿਲ ਗਈ ਤੇ ਥੱਲੇ ਲੇਟਣ ਵਾਲਾ ਕੰਮ ਆ, ਮਤਲਬ ਸੌਣ ਵਾਲਾ, ਸਲੀਪਰ ਵਾਲੀ, ਪੈਣ ਵਾਲੀ ਸੀਟ ਮਿਲੀ ਆ ਵਧੀਆ। ਤੇ ਹੁਣ ਜਾ ਕੇ ਆਪਾਂ ਸਾਈਕਲ ਦੇਖੀਏ ਬਾਈ ਚਾੜ ਤੇ ਆ ਕਿ ਨਹੀਂ। ਐਵੇਂ ਬਾਅਦ ਚ ਮੇਨ ਸਾਨੂੰ ਟੈਨਸ਼ਨ ਸਾਈਕਲ ਦੀ ਆ, ਤੇ ਸਾਈਕਲ ਸਾਡੇ ਬਸ ਆਰਾਮ ਨਾਲ ਡੱਬੇ ਚੜ੍ਹ ਕੇ ਫਿਰ ਟੈਨਸ਼ਨ ਫ੍ਰੀ ਹੋ ਜਾਂਗੇ ਆਪਾਂ।
One
ਆਹ ਨੰਬਰ ਤਾਂ ਚਾੜ ਤੇ ਆ ਬਾਈ ਜੀ ਇਹਨਾਂ ਨੇ ਹੁਣ, ਤੇ ਬਸ ਦੇਖੀਏ ਹੁਣ, ਹਾਲੇ ਟ੍ਰੇਨ ਤਾਂ ਖੜੀ ਆ ਵੈਸੇ, ਚਾੜੂਗੇ ਜੇ number.
May I have your attention, please? Train number one seven zero five seven Deoli Express from Chhatrapati Shivaji Maharaj Terminus to Lingampalli via Dharmabad, Nizamabad is arriving on platform number four.
ਲੋ ਬਾਈ, ਚੜ੍ਹ ਗਿਆ ਬਾਈ ਜੀ ਡੱਬੇ ਦੇ ਅੰਦਰ।
Thank you.
ਇਸ ਪੇ ਭਾਈ ਨੰਬਰ ਲਿਖ ਲੈਣਾ ਫਿਰ ਸਕੈਚ ਸੇ।
ਕਿਰਪਾ ਧਿਆਨ ਦਿਓ, ਗੱਡੀ ਨੰਬਰ ਇੱਕ ਸੱਤ ਸ਼ੂਨਯ ਪੰਜ ਸੱਤ
ਮਿੱਤਰੋ ਚੜ ਗਿਆ ਆਪਣੇ ਸਾਈਕਲ, ਹੁਣ ਹੋ ਗਈ ਟੈਨਸ਼ਨ ਫ੍ਰੀ। ਚਲਿਏ ਬਾਬਾ ਜੀ। ਪਾਰਸਲ ਆਫਿਸ 'ਚ ਆਪਣਾ ਕੰਮ ਨਿਬੜ ਗਿਆ, ਸਾਈਕਲ ਚਾੜ ਤੇ ਟ੍ਰੇਨ ਦੇ ਵਿੱਚ ਤੇ ਪੂਰੇ ਤਰੀਕੇ ਨਾਲ ਆਪਾਂ ਰਖਾ ਤੇ ਆ। ਤੇ ਹੁਣ ਚੱਲੇ ਆ ਆਪਾਂ ਰੂਮ 'ਚ ਤੇ ਦੇਖਦੇ ਆ, ਹੁਣ ਸਵੇਰ ਦੇ ਆਏ ਆ ਤਾਂ ਜਾ ਕੇ ਦਰਸ਼ਨ ਵੇਲੇ ਕਰੀਏ ਗੁਰਦੁਆਰਾ ਸਾਹਿਬ ਦੇ ਤੇ ਲੰਗਰ ਪਾਣੀ ਛਕੀਏ ਤੇ ਜਾ ਕੇ ਦੇਖਦੇ ਆ ਜੀ ਪਲਾਨ ਕੀ ਬਣਦਾ ਹੈ ਤੇ ਅੱਜ ਲੋਕਲ ਗੁਰਦੁਆਰੇ ਜਾਣਾ ਕਿ ਸਾਰੇ ਘੁੰਮਣਾ। ਤੇ ਹੁਣ ਆਪਣਾ ਸਾਈਕਲ ਚੜ ਗਿਆ ਜੀ ਤੇ ਵੀਰ ਜਿਹੜਾ ਨਾਲ ਗਿਆ ਆ ਉਹਨੇ ਸਾਂਭ ਲੈਣਾ, ਉੱਥੋਂ ਦੀ ਉਤਾਰ ਦੇਣੇ ਆ ਤੇ ਬੰਦੇ ਦੋ ਜਣੇ ਆ ਜੂਗੇ ਤੇ ਸਾਈਕਲ ਸਾਡੇ ਘਰ ਘਰ ਪਹੁੰਚੂਗੇ। ਸੋ ਚਲੀਏ ਬਈ, ਟੈਨਸ਼ਨ ਫ੍ਰੀ ਹੋ ਗਿਆ। ਗਵਾਲੀਅਰ ਦਾ ਕਿਲ੍ਹਾ ਦੇਖਣਾ ਆਪਾਂ ਰਸਤੇ 'ਚ ਤੇ ਤਾਂ ਕਰਕੇ ਸਾਈਕਲ ਇੱਥੇ ਪਹਿਲੇ ਹੀ ਭੇਜਤੇ ਆ, ਕਿਲ੍ਹਾ ਦੇਖ ਕੇ ਫਿਰ ਜਾਵਾਂਗੇ ਘਰ। ਟੈਨਸ਼ਨ ਫ੍ਰੀ ਹੋ ਗਏ ਆ ਤੇ ਹੁਣ ਥੋੜਾ ਰੈਸਟ ਕਰਕੇ ਹੁਣ ਗੁਰਦੁਆਰਾ ਸਾਹਿਬ ਚੱਲੇ ਆ, ਲੰਗਰ ਸਾਹਿਬ ਤੇ ਬਾਬਾ ਨਿਧਾਨ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ ਤੇ ਹੁਣ ਉੱਥੇ ਜਾ ਕੇ ਦਰਸ਼ਨ ਵੇਲੇ ਕਰਾਂਗੇ। ਤੇ ਪਹਿਲਾਂ ਰੁਕੇ ਆ, ਮੈਂ ਕਿਹਾ ਕੁਝ ਖਾ ਲਈਏ ਤੇ ਬਾਈ ਜੀ ਬੜੇ ਦਿਨ ਹੋ ਗਏ ਪਪੀਤਾ ਖਾਣ ਨੂੰ ਬੜਾ ਦਿਲ ਕਰਦਾ ਸੀ ਤੇ ਹੁਣ ਪਪੀਤਾ ਛਕਣ ਲੱਗਿਆ। ਮੈਂ ਕਿਹਾ ਇੱਕ ਕਿਲੋ ਕੱਟ ਦੋ, ਖਾ ਕੇ ਤੇ ਹੁਣ ਗੁਰਦੁਆਰਾ ਸਾਹਿਬ ਚੱਲਦੇ ਆ, ਦਰਸ਼ਨ ਵੇਲੇ ਕਰਕੇ ਆਉਂਦੇ ਆ ਗੁਰਦੁਆਰਾ ਸਾਹਿਬ ਦੇ। ਲੋ ਬਾਈ ਜੀ ਆ ਗਿਆ ਪਪੀਤਾ ਆਪਣਾ। ਵਾਹ ਬਾਈ ਜੀ ਲੋਟ ਆ। ਛਕ ਲਿਆ ਪਪੀਤਾ ਤੇ ਵਧੀਆ ਸੀ, ਐਨ ਮਿੱਠਾ ਸੀਗਾ, ਸੌ ਰੁਪਏ ਦਾ ਦੋ ਕਿਲੋ ਸੀਗਾ, ਕੱਟ ਕੇ ਵੀ ਦਿੱਤਾ ਉਹਨਾਂ ਨੇ ਖਾਣ ਲਈ ਵੀ ਵਧੀਆ ਸੀਗਾ, ਆਨੰਦ ਆ ਗਿਆ। ਤੇ ਹੁਣ ਗੁਰਦੁਆਰਾ ਸਾਹਿਬ ਚੱਲੀਏ, ਲੰਗਰ ਸਾਹਿਬ, ਤੇ ਹੁਣ ਉਧਰ ਚੱਲੇ ਆ, ਦਰਸ਼ਨ ਵੇਲੇ ਕਰਦੇ ਆ, ਨਾਲੇ ਤੁਹਾਨੂੰ ਵੀ ਰੂਬਰੂ ਕਰਾਉਂਦੇ ਆ। ਗੁਰਦੁਆਰਾ ਬਾਬਾ ਨਿਧਾਨ ਸਿੰਘ ਜੀ, ਗੁਰਦੁਆਰਾ ਲੰਗਰ ਸਾਹਿਬ, ਲੰਗਰ ਸਾਹਿਬ ਵੀ ਕਹਿੰਦੇ ਆ ਗੁਰਦੁਆਰਾ ਸਾਹਿਬ ਨੂੰ। ਤੇ ਅਸੀਂ ਇੱਥੇ ਹੀ ਰੁਕਣਾ ਸੀਗਾ ਤੇ ਸੰਗਤ ਜ਼ਿਆਦਾ ਕਰਨ ਤੇ ਸਾਨੂੰ ਕਮਰਾ ਨਹੀਂ ਮਿਲਿਆ ਤੇ ਅਸੀਂ ਹੁਣ ਫਿਰ ਉਧਰਲੀ ਸਾਈਡ ਗਏ। ਤੇ ਜਿੰਨੀ ਵੀ ਸੰਗਤ ਆਂਦੀ ਆ ਤੇ ਲੰਗਰ ਛਕੇ ਬਿਨਾ ਇੱਥੋਂ ਨਹੀਂ ਜਾਂਦੀ।
ਸੀਸ ਦੀਆ ਪਰ ਸਿਰ ਨ ਦੀਆ, ਤਜ ਮੰਗੇਤ ਸਾਚਾ ਜਿਨ ਕੀਆ। ਤਜ ਮੰਗੇਤ ਸਾਚਾ ਜਿਨ ਕੀਆ। ਸੀਸ ਦੀਆ ਪਰ ਸਿਰ ਨ ਦੀਆ, ਤਜ ਮੰਗੇਤ ਸਾਚਾ ਜਿਨ ਕੀਆ। ਤਨੀ ਜੋ ਮਰੈ ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ, ਬਹੁਰ ਨ ਮਰਨਾ ਹੋਏ, ਬਹੁਰ ਨ ਮਰਨਾ।
ਉਹ ਵਾਹਿਗੁਰੂ ਜੀ ਦਰਸ਼ਨ ਵੇਲੇ ਕਰ ਲਏ ਆ, ਚੱਲੇ ਵਾਪਸ ਕਮਰੇ ਦੇ ਵਿੱਚ। ਸਵੇਰੇ ਆਪਾਂ ਨਿਕਲਣਾ, ਜਿੰਨੇ ਵੀ ਲੋਕਲ ਨੇੜੇ ਤੇੜੇ ਗੁਰਦੁਆਰਾ ਸਾਹਿਬ ਹੈਗੇ ਆ ਤੇ ਸਾਰੇ ਦਰਸ਼ਨ ਵੇਲੇ ਕਰਾਂਗੇ। ਤੇ ਸਵੇਰੇ ਅੱਠ ਨੌ ਵਜੇ ਕਹਿੰਦੇ ਆ ਤੁਸੀਂ ਆ ਜਿਓ ਤੇ ਸਵੇਰੇ ਚੱਲਾਂਗੇ। ਹੁਣ ਚੱਲੀਏ ਕਮਰੇ 'ਚ ਕਰੀਏ ਰੈਸਟ, ਸਵੇਰੇ ਫਿਰ ਨਿਕਲਣਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੇਲੇ ਕਰਨ।